ਬਿਲਕੁਲ, ਇਹ ਤਸਵੀਰਾਂ ਦੇਖ ਸਕਦੇ ਹੋ, ਕਾਰਪੋਰੇਸ਼ਨ ਦੀ ਵੱਡੀ ਕਾਰਵਾਈ ਦੇਖ ਸਕਦੇ ਹੋ। ਨਜਾਇਜ਼ ਤੌਰ ਤੇ ਜੋ ਸਮਾਨ ਲਗਾਇਆ ਪਿਆ ਸੀਗਾ ਜਲੰਧਰ ਤੇ ਜਾਰੀ ਦੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ।
ਜਲੰਧਰ ਦੇ ਵਿੱਚ ਅਮੀਰਾਂ ਨੂੰ ਰਾਹਤ ਤੇ ਗਰੀਬਾਂ ਨਾਲ ਜਿਹੜਾ ਧੱਕਾ ਹੋ ਰਿਹਾ।
ਦੇਖ ਸਕਦੇ ਹੋ, ਜੋ ਨਜਾਇਜ਼ ਤੌਰ ਤੇ ਬਾਹਰ ਜੋ ਸਮਾਨ ਲਗਾਇਆ ਗਿਆ, ਉਸ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ। ਜਲੰਧਰ ਦੀ ਵੱਡੀਆਂ ਤਸਵੀਰਾਂ ਜੋ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਜੋ ਨਜਾਇਜ਼ ਤੌਰ ਤੇ ਆ ਦੇਖ ਸਕਦੇ ਹੋ,
ਚੱਕਿਆ ਜਾ ਰਿਹਾ ਜੀ।
ਇਹ ਜੋ ਫੜੀਆਂ ਰੇੜੀਆਂ ਲਗਾਈਆਂ ਹੋਈਆਂ ਨੇ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਆ। ਚਿਕਨ ਦੀ ਰੇੜੀਆਂ ਜੋ ਬਾਹਰ ਨਜਾਇਜ਼ ਤੌਰ ਤੇ ਲਗਾਈਆਂ ਜਾ ਰਹੀਆਂ, ਦੇਖ ਸਕਦੇ ਹੋ ਤੁਸੀਂ। ਇਹਨਾਂ ਦਾ ਟੇਬਲ ਹੀ ਚੱਕ ਕੇ ਲੈ ਕੇ ਚੱਲੇ ਨੇ, ਦੇਖ ਸਕਦੇ ਹੋ।
ਸਮਾਨ ਸਾਰਾ ਹੀ
ਸਮਾਨ ਸਾਰਾ ਖਿਲਾਰ ਦਿੱਤਾ, ਚਿਕਨ ਚੁਕਨ ਸਭ ਕੁਝ ਖਿਲਰ ਗਿਆ ਜੀ।
ਜਿਹੜਾ ਖਿਲਾਰ ਦਿੱਤਾ ਸਮਾਨ ਖਿਲਾਰ ਦਿੱਤਾ।
ਉਹ ਦੇਖੋ ਜੀ,
ਦੇਖੋ, ਸਾਰੇ ਅੱਡੇ ਜਿਹੜੇ ਤੋੜਦੇ ਕਿ ਅੱਜ ਦੇ ਥੋੜੀ ਲੱਗੇ,
ਵੱਡੀਆਂ ਤਸਵੀਰਾਂ ਉਹ ਦੇਖ ਸਕਦੇ ਹੋ। ਪੁਲਿਸ ਪ੍ਰਸ਼ਾਸਨ ਦਾ ਡਰ ਦੇਖ ਸਕਦੇ ਹੋ, ਹੁਣ ਭੱਜਿਆ ਜਾ ਰਿਹਾ ਇੱਥੋਂ।
ਕੀਤੇ ਸੀ।
ਨਜਾਇਜ਼ ਤੌਰ ਤੇ ਜਿਹੜੇ ਕਬਜ਼ੇ ਕੀਤੇ ਸੀਗੇ, ਉਹਨਾਂ ਦਾ ਸਮਾਨ ਦੇ ਉੱਤੇ ਵੱਡੀ ਕਾਰਵਾਈ ਹੋ ਰਹੀ ਹੈ ਕਾਰਪੋਰੇਸ਼ਨ ਦੀ। ਤਸਵੀਰਾਂ ਜਲੰਧਰ ਦੀਆਂ ਨੇ। ਤੁਸੀਂ ਇਹ ਦੇਖ ਸਕਦੇ ਹੋ, ਕਾਫੀ ਰੋਡ ਦੇ ਉੱਤੇ ਸਮਾਨ ਲਗਾਇਆ ਹੋਇਆ ਤੇ ਇੱਥੇ ਨਜਾਇਜ਼ ਤੌਰ ਤੇ ਸਮਾਨ ਲਗਾ ਰਹੇ ਸੀਗੇ ਤੇ ਇੱਥੇ ਸਮਾਨ ਚੱਕਿਆ ਜਾ ਰਿਹਾ। ਦੇਖ ਸਕਦੇ ਹੋ, ਟੇਬਲ ਦੇ ਟੇਬਲ ਚੱਕ ਕੇ ਲੈ ਕੇ ਜਾ ਰਹੇ ਨੇ।
ਤਸਵੀਰਾਂ ਦੇਖ ਸਕਦੇ ਹੋ ਕਿ ਇੰਨੇ ਇੰਨੇ ਵੱਡੇ ਸ਼ਹਿਰ ਦੇ ਵਿੱਚ ਮਗਰਮੱਛ ਬੈਠੇ ਨੇ, ਉਹਨਾਂ ਕੋਲ ਕੋਈ ਜਿਹੜੀ
ਇਹ ਦੇਖ ਸਕਦੇ ਹੋ, ਸੜਕ ਦੇ ਜੋ ਵਿਚਕਾਰ ਲਗਾਇਆ ਸੀਗਾ ਟੇਬਲ, ਉਹਨੂੰ ਵੀ ਥੱਲੇ ਸੁੱਟਣ ਲੱਗਿਆ ਜੀ। ਵੱਡੀ ਕਾਰਵਾਈ, ਕਾਰਪੋਰੇਸ਼ਨ ਦੀ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਦੇਖ ਸਕਦੇ ਹੋ, ਨਜਾਇਜ਼ ਤੌਰ ਤੇ ਜੋ ਬਾਹਰ ਸਮਾਨ ਲਗਾਇਆ ਹੋਇਆ ਸੀਗਾ ਤੇ ਉਸ ਦੇ ਉੱਤੇ ਕਾਰਪੋਰੇਸ਼ਨ ਦੀ ਵੱਡੀ ਕਾਰਵਾਈ। ਪਹਿਲੇ ਵੀ ਕਈ ਵਾਰੀ ਇਹਨਾਂ ਨੂੰ ਜੋ ਇੰਟੀਮੇਸ਼ਨ ਦਿੱਤਾ ਸੀਗਾ ਕਿ ਬਾਹਰ ਸਮਾਨ ਇੱਥੇ ਨਾ ਲਗਾਓ ਤੇ ਵੱਡੀ ਕਾਰਵਾਈ ਹੋਵੇਗੀ। ਹੁਣ ਤੁਸੀਂ ਦੇਖ ਸਕਦੇ ਹੋ, ਇਹ ਸਮਾਨ ਸੜਕਾਂ ਦੇ ਉੱਤੇ ਲਗਾਇਆ ਹੋਇਆ।
ਸਾਂਝੇ ਕਰ ਰਹੇ
ਆਹ ਚੱਕ।
ਬਿਲਕੁਲ, ਇਹ ਦੇਖ ਸਕਦੇ ਹੋ ਸਭ ਜੋ
ਭਾਈ, ਕਿੱਦਾਂ ਅੱਜ ਕਿੰਨੀ ਦੇਰ ਤੁਹਾਡਾ ਲਾ ਰਹੇ ਸੀ? 10 ਸਾਲ ਤੋਂ ਲਾ ਰਹੇ ਹੋ, ਅੱਜ ਹੀ ਕਾਰਪੋਰੇਸ਼ਨ ਕਿਉਂ ਕਾਰਵਾਈ ਕਰ ਰਹੀ ਹੈ ਜੀ?
ਸਰ ਉਹ ਚੱਕਣ ਨਹੀਂ ਦੇ ਰਹੇ ਕਿ ਕਿਵੇਂ ਕਿਵੇਂ ਦੇ ਦਿਓ। ਉਹ ਕਹਿੰਦੇ ਨਹੀਂ ਚੱਕਣਾ ਜੀ, ਅਸੀਂ 10 ਸਾਲ ਹੋ ਗਏ ਸਾਨੂੰ ਲਗਾਉਂਦੇ ਨੂੰ।
ਚੱਕ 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 ਯਾਰ, ਕਿਉਂ ਨੀ ਚੱਕਣਾ? ਨਾ ਚੱਕ ਨੂੰ ਕਿੰਨੀ ਸੀ
ਉਹ ਕਹਿੰਦੇ 1000 ਰੁਪਇਆ ਲੈਂਦੇ ਜੀ।
ਰਸੀਦ ਕੱਟਦੇ ਆ, ਰਸੀਦਾਂ ਜਦੋਂ ਨਹੀਂ ਕੰਪਲੀਟ ਆਣੀ ਚੱਕਣਾ ਹੀ ਹੈਗਾ ਭਾਈ।
ਨਹੀਂ, ਉਹ ਕਹਿੰਦੇ ਹਰ ਮਹੀਨੇ 1000 ਰੁਪਇਆ ਦਿੰਦੇ ਆ।
ਰਸੀਦ ਕਟਾਈ ਦੀ ਇਹਨਾਂ ਦੀ।
ਪਰ ਦੇਖੋ, ਗਰੀਬਾਂ ਦੀ
ਚੱਕ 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 ਓਏ ਚੱਕ ਯਾਰ।
ਦੇਖ ਸਕਦੇ ਹੋ ਕਿ ਬਹਿਸ ਬਸਾਈ ਹੋ ਰਹੀ ਹੈ।
ਵੱਡੀਆਂ ਤਸਵੀਰਾਂ ਜਲੰਧਰ ਤੋਂ ਤੁਹਾਨੂੰ ਜਿਹੜੀਆਂ ਸਾਂਝੀਆਂ ਕਰ ਰਹੇ, ਗਰੀਬਾਂ ਦੇ ਨਾਲ ਜਿਹੜਾ ਧੱਕਾ, ਅਮੀਰਾਂ ਤੇ ਰਹਿਮ ਤਰਸ। ਔਰ ਦੇਖੋ ਪੁਲਿਸ ਕਿੱਦਾਂ ਧੱਕਾ ਕਰ ਰਹੀ ਹੈ ਜੀ, ਕਾਰਪੋਰੇਸ਼ਨ ਧੱਕਾ ਕਰ ਰਹੀ ਹੈ ਜਲੰਧਰ ਦੀ।
ਬਿਲਕੁਲ ਵੱਡੀਆਂ ਤਸਵੀਰਾਂ ਜਲੰਧਰ ਦੀਆਂ, ਜਿੱਥੇ
ਵੱਡੀਆਂ ਤਸਵੀਰਾਂ ਨੇ ਜਿੱਥੇ ਅਮੀਰਾਂ ਤੇ ਜਿਹੜਾ ਰਹਿਮ ਕੀਤਾ ਜਾ ਰਿਹਾ ਔਰ ਗਰੀਬਾਂ ਦਾ ਸਮਾਨ ਚੱਕਿਆ ਜਾ ਰਿਹਾ। ਔਰ ਇਹ ਮੱਛੀ ਮਾਰਕੀਟ ਪਹਿਲਾਂ ਵੀ ਲੱਗੀ ਇੱਥੇ ਜਲੰਧਰ ਕਈ ਸਾਲ ਹੋ ਗਏ ਲੱਗੇ, ਕਈ
ਇਹ ਦੇਖ ਸਕਦੇ ਹੋ ਮੱਛੀ ਮਾਰਕੀਟ ਦੀਆਂ ਤਸਵੀਰਾਂ ਦਿਖਾ ਰਿਹਾ, ਜਿੱਥੇ ਬਾਹਰ ਸੜਕ ਦੇ ਉੱਤੇ ਸਮਾਨ ਲਗਾਇਆ ਸੀਗਾ ਤੇ ਕਾਰਪੋਰੇਸ਼ਨ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਆ। ਸਮਾਨ ਚੱਕਿਆ ਜਾ ਰਿਹਾ, ਮਸਾਲੇ ਚੱਕੇ ਜਾ ਰਹੇ ਨੇ।
ਉਹ ਦੇਖੋ ਕਿੱਦਾਂ ਲੇਡੀਜ਼ ਦੇ ਨਾਲ ਵੀ।
ਬਾਅਦ ਚ ਗੱਲ ਕਰ ਲੈ।
ਚੱਲ ਜਾ ਮੇਰਾ ਭਰਾ, ਉਹਨਾਂ ਨੁਕਸਾਨ ਕਰਾ ਲੇਗਾ ਤੂੰ।
ਕੀ ਨੁਕਸਾਨ ਕਰੇਗਾ ਤੂੰ?
ਸਮਾਨ ਕਿਹਦਾ ਹੱਥ ਮਾਰਨ ਡਿਆ? ਲੇਡੀਜ਼ ਬੜੇ ਹੱਥ ਨਹੀਂ ਮਾਰਨਾ, ਪਿੱਛੇ ਹੋ ਜਾ। ਪਰਚੀ ਕੱਟ ਕੇ ਆਂਦੇ ਨਾ, ਤੁਸੀਂ ਵਾਰਨਿੰਗ ਕਰ ਦੋ, ਆਪਾਂ ਨਹੀਂ ਲਾਵਾਂਗੇ।
ਉਹ ਪਰੇ ਆਰਾਮ ਨਾਲ ਗੱਲ ਕਰ ਫਿਰ। ਰੌਲਾ ਨਹੀਂ ਪਾਈਦਾ, ਆਰਾਮ ਨਾਲ ਗੱਲ ਕਰੀ, ਆਰਾਮ ਨਾਲ।
ਸਮਾਨ ਕਾ ਚੱਕੀ ਆਣਾ ਤੂੰ ਕਹਿੰਦਾ ਚੱਕਿਆ ਨਾ। ਤਸਵੀਰਾਂ ਵੱਡੀਆਂ ਨੇ ਜਲੰਧਰ ਸ਼ਹਿਰ ਦੀਆਂ। ਪਹਿਲਾਂ ਦਿਨ ਨਹੀਂ ਹੋਇਆ, ਅੱਜ ਕਬਜ਼ੇ ਨੇ, ਬਹੁਤ ਪੁਰਾਣੇ ਕਬਜ਼ੇ ਨੇ, ਸਾਲਾਂ ਸਾਲ ਹੋ ਗਏ ਨੇ, ਪੱਕੇ ਕਬਜ਼ੇ ਬਣ ਚੁੱਕੇ ਆ, ਪਰ ਅੱਜ ਹੀ ਕਾਰਵਾਈ ਕਿਉਂ, ਇਹ ਸਵਾਲ ਹੈ। ਇਹ ਜਲੰਧਰ ਸ਼ਹਿਰ ਦੇ ਹਾਲ ਦੇਖ ਲਓ, ਮਗਰ ਮੱਛਾਂ ਦੇ ਉੱਪਰ ਰਹਿਮ ਕਰ ਰਹੀ ਜਲੰਧਰ ਕਾਰਪੋਰੇਸ਼ਨ ਦਾ ਗਰੀਬਾਂ ਨਾਲ ਧੱਕਾ, ਸ਼ਰੇਆਮ ਜਿਹੜੇ ਅੱਡੇ ਚੁਕਾਏ ਜਾ ਰਹੇ ਆ। ਪਰ ਇਹ ਪਹਿਲਾਂ ਕਿਉਂ ਨਹੀਂ ਕਾਰਪੋਰੇਸ਼ਨ ਨਜ਼ਰ ਆਇਆ?
ਉਹ ਪਰੇ ਸਾਈਡ ਤੇ ਕਰ ਲੋ,
ਪਹਿਲਾਂ ਕਿਉਂ ਕਾਰਵਾਈ ਅੱਜ ਨਹੀਂ ਕੀਤੀ ਗਈ?
ਪਰੇ ਕਰ ਲੋ ਸਾਈਡ।
ਤੁਸੀਂ ਦੇਖ ਸਕਦੇ ਹੋ ਤਸਵੀਰਾਂ ਲਗਾਤਾਰ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ। ਪੁਲਿਸ ਪ੍ਰਸ਼ਾਸਨ ਨੂੰ ਦੇਖਦੇ ਹੀ ਭਾਜੜਾ, ਇਹ ਦੇਖ ਸਕਦੇ ਹੋ ਕਿੱਦਾਂ ਭਾਜੜਾ ਪੈ ਰਹੀਆਂ ਨੇ। ਸੜਕ ਦੇ ਉੱਤੇ ਜੋ ਨਜਾਇਜ਼ ਤੌਰ ਦੇ ਉੱਤੇ ਸਮਾਨ ਲਗਾਇਆ ਗਿਆ ਸੀਗਾ ਤੇ ਉਸ ਦੇ ਉੱਤੇ ਵੱਡੀ ਕਾਰਵਾਈ ਹੋ ਰਹੀ ਆ। ਪੁਲਿਸ ਪ੍ਰਸ਼ਾਸਨ ਵੀ ਨਾਲ ਆ ਤੇ ਕਾਰਪੋਰੇਸ਼ਨ ਦੀ ਟੀਮਾਂ ਨਾਲ ਆ।
ਅਸੀਂ ਸਾਰੇ ਇੱਥੇ ਅੱਜ ਸਿਕਿਉਰਿਟੀ ਇਹਨਾਂ ਦੇ ਨਾਲ ਆਏ ਆ।
ਜੀ ਜੀ
ਇਹਦਾ ਜਵਾਬ ਜਿਹੜਾ ਪਰਚੀ ਕੱਟਣ ਦਾ, ਉਹ ਜਿਹੜੇ ਕਾਰਪੋਰੇਸ਼ਨ ਦੇ ਇੰਸਪੈਕਟਰ ਉਹ ਦੇ ਸਕਦੇ ਆ ਜੀ।
ਸਰ, ਇੱਕ ਸਵਾਲ ਤੁਸੀਂ ਦੇਖੋ, ਐਜ਼ ਤੁਸੀਂ ਪੁਲਿਸ ਅਫਸਰ ਹੋ ਨਾਲ, ਠੀਕ ਹੈ, ਤੁਸੀਂ ਕਿਉਂਕਿ ਬੰਦਾ ਲੜਾਈ ਝਗੜਾ ਤਾਂ ਹੀ ਕਰੂਗਾ ਨਾ, ਉਹ ਕਹਿੰਦਾ ਮੈਂ ਪੈਸੇ ਵੀ ਦਿੰਦਾ ਵਾਂ ਤੇ
ਮੈਂ ਤੇ ਪੁਲਿਸ ਅਫਸਰ ਨਾਲ ਸਿਕਿਉਰਿਟੀ ਦਾ ਵੀ ਕੋਈ ਲੜਾਈ ਝਗੜਾ ਨਾ ਹੋਵੇ, ਇਹਨਾਂ ਨੂੰ ਰੋਕਣਾ ਜੀ।
ਉਹ ਕਹਿੰਦਾ ਪਰਚੀ
ਉਹਦੇ
ਪਰ ਸਰ ਇਹਦਾ ਜਵਾਬ ਤੇ ਉਹੀ ਦੇ ਸਕਦੇ ਨਾ, ਮੈਂ ਥੋੜੀ
ਕਟਾਣਾ 1000 ਰੁਪਏ ਦੀ।
ਪਰ ਦੇਖੋ ਤੁਹਾਡੇ ਸਾਥ ਤੁਸੀਂ ਇਹ ਚੀਜ਼ ਮੰਨਦੇ ਹੋ ਕਿ ਸ਼ਹਿਰ 'ਚ ਹੋਰ ਵੀ ਬੜੀ ਜਗ੍ਹਾ ਬੜੇ ਬੜੇ ਮਗਰਮੱਛ ਬੈਠੇ ਜਿੱਥੇ ਕੋਈ ਕਾਰਵਾਈ ਨਹੀਂ ਹੁੰਦੀ, ਟ੍ਰੈਫਿਕ ਵਾਲੇ ਵੀ ਚੱਲ ਜਾਂਦੇ ਉੱਥੇ ਤਾਂ ਵੀ ਕਾਰਵਾਈ ਨਹੀਂ।
ਦਊਂਗਾ। ਪਰ ਮੈਂ ਇਸ ਬਾਰੇ ਮੈਨੂੰ ਯਾਰ ਇਹ ਸਰ ਉਹਦਾ ਜਵਾਬ ਉਹੀ ਦੇਣਗੇ। ਠੀਕ ਹੈ, ਉਹਨਾਂ ਨਾਲ ਤੁਸੀਂ ਉਹ ਡਿਪਾਰਟਮੈਂਟ ਜਿਹੜਾ ਇਸ ਨਾਲ ਸੰਬੰਧਿਤ ਡਿਪਾਰਟਮੈਂਟ ਨਾਲ ਉਹਨਾਂ ਨਾਲ ਗੱਲ ਕਰੋ।
ਜੀ। ਸੋ ਮੌਕੇ ਤੇ ਜਿਹੜੇ ਸੰਬੰਧਿਤ ਡਿਪਾਰਟਮੈਂਟ ਦੇ ਵਿਅਕਤੀ ਉਹ ਵੀ, ਉਹਨਾਂ ਨਾਲ ਵੀ ਗੱਲਬਾਤ ਕਰਦੇ ਆ।
ਆਇਓ ਸਰ, ਹਾਂ ਤਕਰੀਬਨ ਖਾਲੀ ਕਰਵਾ ਦਿੱਤਾ ਜੀ। ਜੀ
ਸਰ, ਇਹ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ, ਇਹ ਦੱਸ ਦਿਓ ਕਿ ਜਿਹੜੀ ਇਹ ਕੀ ਮਸਲਾ ਹੈ ਕੀ ਸਾਰਾ ਇਹ?
ਇਹ ਵੀ ਬਹੁਤ ਜ਼ਿਆਦਾ ਇਹ ਰੋਡ ਬਲੌਕ ਹੋ ਜਾਂਦਾ ਵਾ ਇਹਨਾਂ ਦੇ ਕਰਕੇ, ਇੱਕ ਬਹੁਤ ਜ਼ਿਆਦਾ ਟ੍ਰੈਫਿਕ ਨੂੰ ਇੱਥੇ ਪ੍ਰੋਬਲਮ ਆਉਂਦੀ ਹੈਗੀ ਆ, ਜਿਸ ਵਜ੍ਹਾ ਕਰਕੇ ਮਾਨਯੋਗ ਕਮਿਸ਼ਨਰ ਜੀ ਔਰ ਮਾਨਯੋਗ ਮੇਅਰ ਜੀ ਦੇ ਹੁਕਮਾਂ ਨਾਲ ਇਹ ਸਾਰੀ ਕਾਰਵਾਈ ਨਿਰੰਤਰ ਚੱਲਦੀ ਰਹੇਗੀ। ਇਸ ਤਰ੍ਹਾਂ ਹੀ
ਚਲੋ ਸਰ, ਅਸੀਂ ਤੁਹਾਡੀ ਕਾਰਵਾਈ ਨੂੰ ਸਹੀ ਮੰਨਦੇ ਹਾਂ ਕਿ ਤੁਸੀਂ ਕਾਰਵਾਈ ਵਧੀਆ ਕਰ ਰਹੇ ਹੋ, ਪਰ ਇਹ ਜਿਹੜੀ ਮੱਛੀ ਮਾਰਕੀਟ ਅੱਜ ਦੀ ਨਹੀਂ ਹੈਗੀ, ਕਾਫੀ ਸਾਲਾਂ ਤੋਂ ਇੱਥੇ ਭੀੜ ਹੁੰਦੀ, ਕਾਫੀ ਸਾਲਾਂ ਤੋਂ ਰਸ਼ ਲੱਗਦਾ, ਟ੍ਰੈਫਿਕ ਹੁੰਦਾ ਸ਼ਾਮ ਨੂੰ। ਪਰ ਇੱਕ ਚੀਜ਼ ਜੀ ਸਰ, ਦੁਕਾਨਦਾਰ ਇਹ ਵੀ ਕਹਿ ਰਹੇ ਆ, ਰੇਹੜੀ ਫੜੀ ਵਾਲੇ, ਉਹ ਕਹਿੰਦੇ ਸਾਡੇ ਕੋਲ 1000 ਰੁਪਇਆ ਮਹੀਨਾ ਲੈਂਦੇ ਆ।
ਆਪਾਂ ਟਾਈਮ ਟੂ ਟਾਈਮ ਇੱਥੇ ਕਾਰਵਾਈ ਚੱਲਦੀ ਰਹਿੰਦੀ ਹੈਗੀ ਆ।
ਜੇ ਤੋਂ 1000 ਰੁਪਇਆ ਮਹੀਨਾ ਵਸੂਲੀ ਜਿਹੜੀ ਜਾਂਦੀ ਹੈ ਜਾਂ ਕਾਰਪੋਰੇਸ਼ਨ ਨੂੰ ਜਾਂਦੀ ਜਾਂ ਕਿੱਥੇ ਵੀ ਜਾਂਦੀ ਹੈ।
ਉਹ ਇੱਕ ਟੈਂਪਰੇਰੀ ਇੱਕ ਰਸੀਦ ਹੈ ਇਹਨਾਂ ਦੀ, ਹਰ ਮੰਥ ਜੋ ਕੱਟ ਦਿੰਦੇ ਹੈਗੇ ਆ।
ਜੀ
ਇਹ ਕੋਈ ਪੱਕਾ ਇਹਨਾਂ ਨੂੰ ਕੋਈ ਰਜਿਸਟਰੀ ਨਹੀਂ ਨਾ ਕਰ ਦਿੱਤੀ।
ਨਹੀਂ, ਇੱਕ ਚੀਜ਼ ਨਹੀਂ ਕੀਤੀ ਸਰ, ਜਾਂ ਤਾਂ ਪੱਕਾ ਅੱਡਾ ਲੱਗਣ ਹੀ ਨਾ ਦਿੱਤਾ, ਜਦੋਂ ਤੁਹਾਨੂੰ ਪਤਾ ਨਜਾਇਜ਼ ਤੌਰ ਤੇ ਲੱਗਦਾ, ਸੜਕ ਕਵਰ ਕਰਦੇ ਨੇ, ਸੜਕ ਬਲੋਕ ਹੁੰਦੀ ਹੈ।
ਬਿਲਕੁਲ, ਅਗਾਂਹ ਤੋਂ ਵੀ ਇੱਥੇ ਕਾਰਵਾਈ ਨਿਰੰਤਰ ਚੱਲਦੀ ਰਹੇਗੀ।
ਜੀ ਮੰਨਦੇ ਹੋ ਇਸ ਚੀਜ਼ ਨੂੰ?
ਇੱਥੇ ਟ੍ਰੈਫਿਕ ਜਾਮ ਦੀ ਪ੍ਰੋਬਲਮ ਆ ਰਹੀ ਆ
ਨਹੀਂ, ਇਹ ਨਾ ਹੋਵੇ ਕਿ ਦੇਖੋ ਗਰੀਬਾਂ ਨਾਲ ਧੱਕਾ ਹੋ ਜਾਵੇ। ਬਾਕੀ ਸ਼ਹਿਰ ਦੇ ਵਿੱਚ ਇੰਨੇ ਜਗ੍ਹਾ ਅੱਡੇ ਲੱਗਦੇ ਆ, ਕਿਉਂਕਿ ਕਈ ਕਈ ਇਦਾਂ ਦੇ ਮਗਰਮੱਛ ਤੁਹਾਨੂੰ ਪਤਾ ਸ਼ਹਿਰ 'ਚ ਬੈਠੇ ਜਿਨ੍ਹਾਂ ਦੀ ਪਾਰਕਿੰਗ ਬਲੋਕ ਰਹਿੰਦੀ ਹੈ, ਰਸ਼ ਹੀ ਰਹਿੰਦਾ।
ਜੀ। ਨਹੀਂ, ਸਾਡੇ ਵੱਲੋਂ ਤਕਰੀਬਨ ਜਿੱਥੇ ਤੇ ਪ੍ਰੋਬਲਮ ਆਉਂਦੀ ਹੈ ਕਾਰਵਾਈ, ਚਲੋ
ਉਹ ਅੱਜ ਤੱਕ ਨਹੀਂ ਕਾਰਪੋਰੇਸ਼ਨ ਨੇ ਕਾਰਵਾਈ ਕੀਤੀ, ਨਾ ਹੀ ਟ੍ਰੈਫਿਕ ਵਾਲਿਆਂ ਨੇ ਕੀਤੀ ਹੈ।
ਆਪਾਂ ਜਿਹੜੀ ਵੀ ਇਹ ਕਾਰਵਾਈ ਜਿੱਥੇ ਪ੍ਰੋਬਲਮ ਆਉਂਦੀ ਟ੍ਰੈਫਿਕ ਦੀ, ਉਹਦੀ ਕਾਰਵਾਈ ਚੱਲਦੀ ਰਹਿੰਦੀ ਹੈਗੀ ਆ।
ਤਰਪਾਲਾਂ ਵੀ ਲਵਾਓ ਸਾਰੀਆਂ, ਸਾਰੀ ਕਰੋਚਮੈਂਟ ਦੂਰ ਕਰੋ।
ਜੀ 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 ਸਰ, ਕਰ ਰਹੇ ਆ ਜੀ। ਹਾਂਜੀ ਜੀ,
ਆਹ ਅੱਧੀ ਸੜਕ ਤਾਂ ਬੱਲੀ ਹੋਈ ਆ ਇਹਨਾਂ ਨੇ ਯਾਰ, ਖਾਲੀ ਕਰਾਓ ਸਾਰੀ।
ਜਿਹਦੇ ਕਾਰਵਾਈ ਚੁਕਾ ਲਿਆ ਸਰ ਸਮਾਨ ਸਰ। ਲਾਓ ਕਾਲੇ ਤਰਪਾਲਾਂ ਤੋਂ ਲਾ ਦੇਣਾ ਸਾਰੀਆਂ।
ਇਹਨਾਂ ਨੂੰ ਕਹਿ ਦਿਓ ਕੱਲ ਟਾਈਮ ਦਿੱਤਾ ਸੀ ਇਹਨਾਂ ਨੂੰ ਵੀ ਅੱਜ ਲਾ ਦਿਓ।
ਸਰ ਮੌਕੇ ਤੁਸੀਂ ਪਹੁੰਚੇ ਹੋ,
ਹਾਂਜੀ ਹਾਂਜੀ ਹਾਂਜੀ, ਬਿਲਕੁਲ ਜੀ।
ਕਿਹੜੇ ਬੰਦੇ ਬੁਲਾਓ ਸਾਰਿਆਂ ਨੂੰ? ਹਾਂਜੀ ਦੱਸੋ
ਤਕਰੀਬਨ ਸਾਰਿਆਂ ਨੂੰ ਕੱਲ ਕੱਲੇ ਕੱਲੇ ਨੂੰ ਕਹਿ ਕੇ ਭੇਜਿਆ ਜੀ।
ਸਰ, ਇਹਨਾਂ ਵੱਲੋਂ ਕਿਹਾ ਜਾ ਰਿਹਾ ਕਿ ਅਸੀਂ ਪਰਚੀ ਵੀ ਕਟਾਉਂਦੇ ਆ।
ਕਹਿੰਦੇ 1000 ਰੁਪਏ ਦਿੰਦੇ ਆ।
ਯਾਰ। ਪਰਚੀ ਜਿਹੜਾ ਕੰਪਰੋਮਾਈਜ਼ ਫੀਸ ਹੁੰਦੀ ਸਾਡੀ, ਉਹ ਕੋਈ ਉਹ ਲਾਉਣ ਦਾ ਅਧਿਕਾਰ ਨਹੀਂ ਹੈਗਾ ਵੀ ਪਰਚੀ ਕੱਟਦੀ ਆ ਤੇ ਸੜਕ ਮੱਲ ਲੈਣਗੇ। ਪਰਚੀ ਕੱਟਣੀ ਆ ਆਪਣੀ ਦੁਕਾਨ ਦੇ ਬਾਹਰ ਲਾਣ, ਸੜਕ ਤੇ ਨਹੀਂ ਲਾ ਸਕਦੇ। ਦੇਖੋ ਅੱਧੀ ਅੱਧੀ ਸੜਕ ਮੱਲੀ ਹੋਈ ਆ, ਲੋਕਾਂ ਦਾ ਇੱਥੇ ਇੰਨੀ ਪਰੇਸ਼ਾਨੀ ਲੰਘਣ ਵਾਲਿਆਂ ਦੀ।
ਸਰ ਇੱਕ ਚੀਜ਼ ਦੇਖੋ, ਲੰਘਣ ਵਾਲੇ ਪਰੇਸ਼ਾਨੀ ਹੈ, ਕਾਰਪੋਰੇਸ਼ਨ ਨੂੰ ਅੱਜ ਹੀ ਨਜ਼ਰ ਆਈ ਜੀ, ਕਿੰਨੇ ਸਾਲਾਂ ਤੋਂ ਸਰ ਲੱਗਦੀ ਪਈ ਹੈ ਜੀ।
ਭਾਜੀ ਜਦੋਂ ਵੀ ਇਹ ਬਹੁਤ ਚਿਰ ਤੋਂ ਦੇਖੋ, ਜੇ ਤੁਸੀਂ ਪ੍ਰੈਸ ਵਾਲੇ ਚੰਗੇ ਕੰਮ ਸਹਿਯੋਗ ਨਹੀਂ ਦੋਗੇ ਤਾਂ ਅਸੀਂ ਕਰੋਜਮੈਂਟ ਕਿੱਦਾਂ ਢਾਵਾਂਗੇ?
ਨਹੀਂ, ਅਸੀਂ ਸਹਿਯੋਗ ਦੇ ਰਹੇ ਹਾਂ।
ਤੁਸੀਂ ਫਿਰ ਇਹ ਸਵਾਲ
ਨਹੀਂ ਨਹੀਂ ਨਹੀਂ,
ਸਰ, ਉਹ ਕਹਿ ਰਹੇ 10
ਨਾ ਨਾ ਪੁੱਛੋ।
ਸਵਾਲ ਤੁਹਾਨੂੰ ਕਰਾਂਗੇ ਨਾ, ਸਵਾਲ ਤਾਂ ਸਰ ਕਰਾਂਗੇ,
ਸਾਲ ਤੋਂ, ਸਰ 10 ਸਾਲ ਤੋਂ ਚੱਲ ਰਹੀ ਹੈ।
ਉਹ ਯਾਰ ਚੱਲ ਰਹੇ 10 ਸਾਲਾਂ ਤੋਂ ਕਾਰਵਾਈ ਚੱਲ ਰਹੀ ਹੈ।
ਸਾਡਾ ਕੰਮ ਹੀ ਸਵਾਲ ਕਰਨਾ।
ਆ ਪੁਰਾਣੇ ਬੰਦੇ ਪੁੱਛੋ, ਹੋਰ ਨੂੰ ਹੁੰਦੀ ਨਹੀਂ ਕਾਰਵਾਈ ਤੇ।
ਸਰ ਅੱਡੇ ਫਿਰ 10 ਸਾਲ ਤੋਂ ਹੁੰਦੀ ਤਾਂ ਅੱਡੇ ਨਹੀਂ ਵਧਣੇ ਸੀਗੇ ਸਰ।
ਉਹ ਭਾਜੀ ਇਦਾਂ ਨਹੀਂ ਹੁੰਦਾ, ਇਦਾਂ ਨਹੀਂ ਹੁੰਦਾ। ਅਸੀਂ ਕਾਰਵਾਈ ਕਰਦੇ ਹਾਂ,
ਅੱਡੇ ਦੇਖੋ ਕਿੱਥੇ ਕਿੱਥੇ ਵਧਾ।
ਸਰ, ਅੱਜ ਤੁਸੀਂ ਕਾਰਵਾਈ ਕਰ ਰਹੇ ਹੋ, ਕੱਲ ਤੋਂ ਅੱਡੇ ਲੱਗਣਗੇ ਇੱਥੇ ਇਹ ਵਾਲੇ?
ਟੈਂਪਰੇਰੀ ਅਸੀਂ ਕਰਨਾ ਨਹੀਂ। ਅਸੀਂ ਕਹਿ ਕੇ ਕੱਲ ਵੀ ਕਹਿ ਕੇ ਗਏ ਆ, ਅਸੀਂ
ਅੱਛਾ ਜੀ, ਜੇ
ਕੱਲ ਇਹਨਾਂ ਨੂੰ ਵਾਰਨਿੰਗ ਦਿੱਤੀ,
ਕੱਲ ਵੀ ਕਹਿ ਕੇ ਗਏ ਆ,
ਲਾਂਦੇ ਕੱਲ ਤੋਂ।
ਕੱਲ ਵਾਰਨਿੰਗ ਦਿੱਤੀ ਗਈ ਸੀ ਇਹਨਾਂ ਨੂੰ।
ਹਾਂਜੀ ਹਾਂਜੀ, ਬਿਲਕੁਲ ਜੀ।
ਕਾਰਵਾਈ ਕਰਾਂਗੇ,
ਅੱਛਾ ਜੀ,
ਮਿੱਟੀ ਜੀ,
ਚੱਕਿਆ ਚੱਕੋ ਜੀ,
ਪਰਚਾ ਦਰਜ ਕਰਾਵਾਂਗੇ।
ਕੱਲ ਵਾਰਨਿੰਗ ਦਿੱਤੀ।
ਆ ਚੱਕੋ ਵੀ ਇਹਨਾਂ ਦੇ।
ਬਿਲਕੁਲ ਜੀ, ਕਾਰਪੋਰੇਸ਼ਨ ਦੇ ਅਫਸਰਾਂ ਵੱਲੋਂ ਕਿਹਾ ਜਾ ਰਿਹਾ ਜੇ ਦੁਬਾਰਾ ਇੱਥੇ ਅੱਡੇ ਲੱਗਣਗੇ ਤੇ ਇਹਨਾਂ ਤੇ ਕਾਰਵਾਈ ਹੋਵੇਗੀ।
ਆਪ ਲਾਓ ਦੇਖੋ, ਇੱਕ ਮਿੰਟ, ਕੋਈ ਆ ਲਾਓ ਕਰਦੀ ਇੱਥੇ ਤੱਕ ਲਾਣ ਇਹ।
ਸਰ, ਲੋਕਾਂ ਦਾ ਕਹਿਣਾ ਪਰਚੀ ਕਿਉਂ ਕੱਟ ਰਹੀ ਆ ਯਾਰ ਰੁਪਏ ਉਹ ਕਹਿੰਦੇ ਪਏ।
ਭਾਈ ਯਾਰ, ਪਰਚੀ ਕੱਟਦੇ ਦੁਕਾਨ ਦੇ ਮੋਹਰੇ ਲੈਣ ਦੀ, ਇੱਥੇ ਤੱਕ ਲੈਣ ਦੀ, ਇੱਕ ਸੜਕ ਦੇ ਦਈਏ ਇਹਨਾਂ ਨੂੰ।
ਬਿਲਕੁਲ, ਇਹ ਦੇਖ ਸਕਦੇ ਹੋ ਤਰਪੈਲਾਂ ਵੀ ਲਾਈਆਂ ਜਾ ਰਹੀਆਂ ਨੇ ਇੱਥੋਂ ਤੇ ਜੋ ਬੈਂਚ ਵੀ ਚੱਕੇ ਜਾ ਰਹੇ ਨੇ ਨਜਾਇਜ਼ ਤੌਰ ਤੇ, ਜੋ ਸੜਕ ਅੱਧੀ ਅੱਧੀ ਮੱਲੀ ਹੋਈ ਹੈ ਦੱਸਿਆ ਜਾ ਰਿਹਾ ਇਹਨਾਂ ਨੇ। ਮੱਛੀ ਮਾਰਕੀਟ ਦੀਆਂ ਤਸਵੀਰਾਂ, ਬੈਂਚ ਤੋੜ ਕੇ ਇਹਨਾਂ ਨੂੰ ਵਸੂਲੀ ਦੇ ਵਿੱਚ ਲਿੱਤਾ ਜਾ ਰਿਹਾ।
ਉੱਪਰ ਕਰਦੇ ਆ ਸਵਾਲੀਆ ਨਿਸ਼ਾਨ ਹੈ
ਕਾਕੇ ਆਓ।
ਜਲੰਧਰ ਕਾਰਪੋਰੇਸ਼ਨ ਦੀ ਵੱਡੀ ਕਾਰਵਾਈ ਦਿਖਾ ਰਹੇ ਹਾਂ ਤੁਹਾਨੂੰ, ਜਿੱਥੇ ਇਹ ਦੇਖ ਸਕਦੇ ਹੋ
ਵਿੱਚ ਜਿਹੜਾ
ਇੱਥੇ ਜੋ ਨਜਾਇਜ਼ ਤੌਰ ਤੇ ਜੋ ਕੀਤੇ ਗਏ ਸੀਗੇ ਉਸ ਨੂੰ ਨਸ਼ਟ ਕੀਤਾ ਜਾ ਰਿਹਾ।
ਜਿਹੜਾ ਸਮਾਨ ਜਿਹੜਾ ਚੱਕ ਚੱਕ
ਤਰਪੈਲਾਂ ਵੀ ਲਗਾਈਆਂ ਸੀਗੀਆਂ, ਤਰਪੈਲਾਂ ਵੀ ਨਸ਼ਟ ਕੀਤੀਆਂ ਜਾ ਰਹੀਆਂ ਨੇ। ਦੇਖ ਸਕਦੇ ਹੋ ਤਸਵੀਰਾਂ, ਲਗਾਤਾਰ ਬ੍ਰੇਕਿੰਗ ਨਿਊਜ਼ 18 ਲਾਈਵ ਤੇ ਦਿਖਾ ਰਹੇ ਹਾਂ, ਜਿੱਥੇ ਕਾਰਪੋਰੇਸ਼ਨ ਵੱਲੋਂ ਵੱਡੀ ਕਾਰਵਾਈ ਕੀਤੀ ਜਾ ਰਹੀ ਹੈ। ਨਜਾਇਜ਼ ਤੌਰ ਤੇ ਜੋ ਸਮਾਨ ਬਾਹਰ ਲਗਾਇਆ ਸੀਗਾ ਬਸਤੀ ਬਾਵਾ ਖੇਲ ਦੇ ਨਜ਼ਦੀਕ, ਬਿਲਕੁਲ ਮੱਛੀ ਮਾਰਕੀਟ ਦੀਆਂ ਤਸਵੀਰਾਂ ਦਿਖਾ ਰਹੇ ਹਾਂ ਕਿ ਕਾਫੀ ਚਿਰ ਤੋਂ ਇੱਥੇ ਇਹ ਮਾਰਕੀਟ ਲੱਗਦੀ ਆ, ਅੱਜ ਹੀ ਕਿਉਂ ਕਾਰਪੋਰੇਸ਼ਨ ਦੀ ਜੋ ਵੱਡੀ ਕਾਰਵਾਈ ਹੋ ਰਹੀ ਆ।
ਜਿਹੜੀ ਵੱਡੀ ਕਾਰਵਾਈ ਦੇਖਣ ਨੂੰ ਮਿਲ ਰਹੀ ਅੱਜ ਬਸਤੀ ਬਾਬਾ ਖੇਲ ਏਰੀਆ ਦੇ ਉੱਤੇ, ਜਿਹੜੀ ਮੰਡੀ ਲੱਗਦੀ ਹੈ, ਜਿਹੜਾ ਨਹਿਰ ਦੇ ਬਿਲਕੁਲ ਨਾਲ।
ਇਸ ਮਹੀਨੇ ਪਰਚੀ ਨਹੀਂ ਦਿੱਤੀ? ਦਿੱਤੀ ਹੈ। ਫੇਰ ਕੌਣ ਲੈ ਕੇ ਜਾਂਦਾ ਪੈਸੇ ਤੁਹਾਡੇ ਕੋਲ?
ਬਿਲਕੁਲ, ਦੂਸਰੀ ਸਾਈਡ ਵੀ ਤਸਵੀਰਾਂ ਦਿਖਾ ਰਹੇ ਹਾਂ, ਦੇਖ ਸਕਦੇ ਹੋ ਸਾਰਿਆਂ ਦੀਆਂ ਰੱਸੀਆਂ ਜੋ ਬਾਂਸ ਬੂੰਸ ਬੰਨੇ ਹੋਏ ਨੇ, ਉਹ ਤੋੜੇ ਜਾ ਰਹੇ ਨੇ।
ਹੱਥਾਂ ਦੇ ਵਿੱਚ ਜਿਹੜੀਆਂ ਪਰਚੀਆਂ ਦਿਖਾਈ ਜਾ ਰਹੀਆਂ ਵਾ, ਜਿਹੜੀਆਂ ਪਰਚੀਆਂ ਕੱਟੀਆਂ ਹੋਈਆਂ ਕਾਰਪੋਰੇਸ਼ਨ ਵੱਲੋਂ। ਇਹ ਕੀ ਹੈ ਜੀ?
ਜਿਹੜੇ ਲੱਗੇ ਸੀ ਕਾਫੀ ਪੁਰਾਣੇ ਸਾਲਾਂ ਦੇ ਮੱਛੀ ਮਾਰਕੀਟ ਦੇ ਵਿੱਚ, ਉਹ ਜਿਹੜੇ ਚੱਕੇ ਜਾ ਰਹੇ ਨੇ ਔਰ ਕਾਰਪੋਰੇਸ਼ਨ ਦਾ ਕਹਿਣਾ ਕਿ ਹੁਣ ਜਿਹੜੀ ਇੱਥੇ ਮੱਛੀ ਮਾਰਕੀਟ ਜਿਹੜੀ ਨਹੀਂ ਲੱਗਣ ਦਿੱਤੀ ਜਾਏਗੀ। ਸੋ ਇਹ ਤੇ ਜਿਹੜਾ ਹੁਣ ਆਉਣ ਵਾਲਾ ਸਮਾਂ ਹੀ ਦੱਸੇਗਾ ਜਿਹੜਾ ਮੱਛੀ ਮਾਰਕੀਟ ਇੱਥੇ ਲੱਗਦੀ ਹੈ ਜਾਂ ਨਹੀਂ ਦੁਕਾਨਾਂ ਲੱਗਦੀਆਂ। ਫਿਲਹਾਲ ਦੀ ਘੜੀ ਜਿਹੜਾ ਇੱਥੋਂ ਦੀ ਸਮਾਨ ਹੈ ਉਹਨਾਂ ਵੱਲੋਂ ਜਿਹੜਾ ਚੁਕਵਾਇਆ ਜਾ ਰਿਹਾ। ਮੌਕੇ ਤੇ ਜਿਹੜੀ ਤਹਿ ਬਜ਼ਾਰੀ ਦੀ ਟੀਮ ਜਿਹੜੀ ਇੱਥੇ ਪਹੁੰਚੀ ਹੈ।
ਸਰ, ਜੇ ਦੁਬਾਰਾ ਇਦਾਂ ਹੀ ਹੈ, ਇੱਥੇ ਜਿੱਥੇ ਤੁਸੀਂ ਬਾਂਸ ਪੱਟ ਰਹੇ ਹੋ, ਸਾਰਾ ਕੁਝ ਤਰਪੈਲਾ ਪੱਟ ਰਹੇ ਹੋ, ਦੁਬਾਰਾ ਫੇਰ ਇਦਾਂ ਲੱਗਦੀ ਹੈ ਤੇ ਇਹਨਾਂ ਤੇ ਕੀ ਕਾਰਵਾਈ ਹੋਏਗੀ?
ਭਾਜੀ, ਪਰਚੇ ਦਰਜ ਕਰਾਏ ਜਾਣਗੇ, ਪੁਲਿਸ ਕੰਪਲੇਂਟ ਕੀਤੀ ਜਾਊਗੀ। ਪੁਲਿਸ ਦਾ ਇੱਕ ਐਕਟ ਹੈਗਾ, ਅਗਰ ਤੁਸੀਂ ਸੜਕ ਰੋਕਦੇ ਹੋ ਉਹਦੇ ਅੰਡਰ ਪੁਲਿਸ ਦੇ ਵਿੱਚ ਆਪਾਂ ਇਹਨਾਂ ਦੇ FIR ਦਰਜ ਕਰਾ ਸਕਦੇ ਹਾਂ। ਅਗਰ ਇਹ ਦੁਬਾਰਾ, ਕਿਉਂਕਿ ਕੱਲ ਅਸੀਂ ਨਾ ਸਾਰਿਆਂ ਨੂੰ ਵਾਰਨਿੰਗ ਦੇ ਕੇ ਗਏ ਆ। ਜਿਹੜੀਆਂ ਪਰਚੀਆਂ ਤੁਹਾਨੂੰ ਦਿਖਾ ਰਹੇ ਪਿਛਲੇ ਮਹੀਨੇ ਦੀਆਂ, ਇਸ ਮਹੀਨੇ ਇਹਨਾਂ 'ਚ ਕਿਸੇ ਦੀ ਪਰਚੀ ਨਹੀਂ ਕੱਟੀ ਹੋਈ, ਦੇਖ ਲਓ, ਚੈੱਕ ਕਰ ਲਓ।
ਨਹੀਂ, ਉਹ 15 1500 ਵਾਲੇ ਕਹਿੰਦੇ ਪਰਚੇ
ਭਾਜੀ ਹੋਣਗੇ, ਪਿਛਲੇ ਮਹੀਨੇ ਦੀ ਆ, ਇਸ ਮਹੀਨੇ ਕੋਈ ਪਰਚੀ ਨਹੀਂ
ਅੱਛਾ, ਇਸ ਮਹੀਨੇ ਕੋਈ ਨਹੀਂ ਕਟੋਈ।
ਸਰ, ਪਿਛਲੇ ਮਹੀਨੇ ਰਿਆਇਤ ਸੀਗੀ ਇਹਨਾਂ ਨੂੰ ਕੋਈ?
ਰਿਆਇਤ ਕੋਈ ਨਹੀਂ। ਇੱਥੇ ਹਰ ਵਾਰੀ ਆਪਾਂ ਹਰ ਦੂਜੇ ਤੀਜੇ ਮਹੀਨੇ ਕਾਰਵਾਈ ਕਰਦੇ ਆ, ਵਾਰਨਿੰਗ ਵੀ ਦੇ ਕੇ ਜਾਂਦੇ ਕਿ ਪਿੱਛੇ ਪਿੱਛੇ ਸਮਾਨ ਲਾਓ। ਪਰ ਇਹ ਦੇਖੋ ਤੁਸੀਂ ਹੁਣ ਕਿੱਥੇ ਤੱਕ ਆ, ਜਿੱਥੇ ਤੁਸੀਂ ਖੜੇ ਆ ਪਾੜ ਆ, ਇਹ 20 ਫੁੱਟ 25 ਫੁੱਟ ਸੜਕ ਜਦੋਂ ਇੰਕਰੋਚ ਕਰੋਗੇ ਫਿਰ ਮਹਿਕਮਾ ਰੋਕੇਗਾ ਹੀ। ਇੱਕ 4 ਜਾਂ 5 ਫੁੱਟ ਤੱਕ ਜਿਨ੍ਹਾਂ ਨੂੰ ਜਾਇਜ਼ ਆ ਵੀ ਉੱਥੇ ਤੱਕ ਲਾ ਲੈਣ, ਜਿੰਨਾ ਸਾਡਾ ਲਾਂਘਾ ਡਿਸਟਰਬ ਨਾ ਹੋਵੇ।
ਪਰ ਇਹਨਾਂ ਵੱਲੋਂ ਪਤਾ ਵਧਾਇਆ ਜਾਂਦਾ ਫਿਰ ਉਹਨੂੰ।
ਆ ਇੱਥੇ ਤੱਕ ਵਧਾਇਆ ਤਾਂ ਹੀ ਕਾਰਵਾਈ ਹੁੰਦੀ, ਫਿਰ ਜਦੋਂ ਆਪਾਂ ਕਹਿਣ ਤੇ ਨਹੀਂ ਰੋਕਦੇ ਫਿਰ ਆਪਾਂ।
ਬਿਲਕੁਲ, ਇੰਨੀਆਂ ਕੁ ਤਸਵੀਰਾਂ ਤੋਂ ਲਵਾਂਗੇ ਅਲਵਿਦਾ। ਹੋਰ ਇਸ ਮਾਮਲੇ 'ਚ ਨਵੀਂ ਅਪਡੇਟ ਦੇ ਨਾਲ ਤੁਹਾਡੇ ਨਾਲ ਰੂਬਰੂ ਹੋਵਾਂਗੇ। ਹੁਣ ਤੱਕ ਤੁਸੀਂ ਬਣੇ ਰਹੇ, ਆਪ ਸਭ ਦਾ ਬਹੁਤ ਬਹੁਤ ਧੰਨਵਾਦ ਬਣੇ ਰਹਿਣ ਲਈ।